ਮਾਰੇ ਥੱਪੜਾ ਜਿਹੜੀ। ਸਾਡਾ ਚਲੋ ਤੂੰ ਚੱਲ ਬਸ ਰਹਿਣ ਦੇ, ਮਰਵਾਉਣਾ।
ਦੋਨੇ ਭੈਣਾਂ ਵੜ ਗਈਆਂ ਅੰਦਰ, ਦੇਖ ਲੈ।
2-2 ਹਜ਼ਾਰ ਰੁਪਏ ਪਿੱਛੇ ਇਹ ਕਹਿ ਕੇ ਆਈ ਹੈਗੀ ਮੈਨੂੰ।
ਆ ਦੇ ਆ ਵੀਡੀਓ ਬਣਾਈ ਜਾਂਦੀ ਆ।
ਮਸ਼ਹੂਰ ਇੰਸਟਾਗ੍ਰਾਮਰ ਤੇ ਇਨਫਲੂਐਂਸਰ Att jatt sohi, ਜਿਸ ਨੂੰ ਤੁਸੀਂ ਜਾਣਦੇ ਹੋਵੋਗੇ, ਜੋ ਬਾਈ ਅਕਸਰ ਹੀ ਪੰਜਾਬ ਦੇ ਹੱਕ ਦੇ ਵਿੱਚ ਬੋਲਦਾ ਹੁੰਦਾ, ਪੰਜਾਬ ਦੇ ਹਰ ਇੱਕ ਮੁੱਦੇ ਦੇ ਉੱਪਰ ਗੱਲ ਕਰਦਾ ਹੁੰਦਾ ਤੇ ਚੰਗੀਆਂ ਚੰਗੀਆਂ ਸ਼ਾਇਰੀਆਂ ਵੀ ਬੋਲਦਾ ਹੁੰਦਾ। ਸੋ ਉੱਥੇ ਹੀ ਉਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਹੁਣੇ-ਹੁਣੇ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ Att jatt sohi ਕਿਸੇ ਬਜ਼ੁਰਗ ਮਾਤਾ ਦੇ ਉੱਪਰ ਹੱਥ ਚੱਕਦਾ ਪਿਆ ਹੁੰਦਾ ਤੇ ਉਸ ਔਰਤ ਦੇ ਕੇਸ ਵੀ ਜਿਹੜਾ ਕਿ ਉਹ ਖੋਲ੍ਹ ਦਿੰਦਾ ਗਾ, ਜੋ ਵੀਡੀਓ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀ ਦੇਖ ਸਕਦੇ ਹੋਗੇ। ਤੇ ਲੋਕ ਕਹਿੰਦੇ ਪਏ ਨੇ ਕਿ ਪੰਜਾਬ ਦੇ ਹੱਕਾਂ ਤੇ ਪੰਜਾਬ ਦੇ ਬਾਰੇ ਗੱਲ ਕਰਨ ਵਾਲਾ, ਸਿੱਖੀ ਧਰਮ ਬਾਰੇ ਗੱਲ ਕਰਨ ਵਾਲਾ ਬੰਦਾ ਅੱਜ ਔਰਤ ਦੇ ਉੱਪਰ ਹੱਥ ਚੱਕਦਾ ਪਿਆ ਗਾ, ਇਹ ਕਿੰਨੀ ਕੁ ਚੰਗੀ ਗੱਲ ਆ। ਜਿਵੇਂ ਕਿ ਲਿਖਿਆ ਗਾ ਕਿ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਡੀਓ ਤਾਂ ਪਾਈ ਕਿਉਂਕਿ ਇਹ ਬਾਈ ਪੰਜਾਬ ਦੇ ਹਰ ਮੁੱਦੇ ਤੇ ਬੋਲਦਾ। ਸੋ ਜਦੋਂ ਆਪਾਂ ਸੋਸ਼ਲ ਮੀਡੀਆ ਤੇ ਪੋਡਕਾਸਟਾਂ ਦੇ ਵਿੱਚ ਸਿੱਖੀ ਧਰਮ ਬਾਰੇ ਤੇ ਪੰਜਾਬ ਬਾਰੇ ਗੱਲ ਕਰਦੇ ਹਾਂ ਤੇ ਸਾਨੂੰ ਸਾਡੇ ਨਿੱਜੀ ਮਾਮਲਿਆਂ ਨੂੰ ਵੀ ਪਿਆਰ ਨਾਲ ਨਿਬੇੜ ਲੈਣਾ ਚਾਹੀਦਾ ਗਾ। ਬਾਈ ਤੇ ਇਹਦਾ ਪਿਓ ਇੱਕ ਬੁੜੀ ਦੇ ਉੱਪਰ ਹੱਥ ਚੱਕਦੇ ਪਏ ਨੇਗੇ ਤੇ ਉਸਦੇ ਕੇਸ ਖੋਲ੍ਹ ਦਿੱਤੇ ਗਏ ਨੇ। ਹੁਣ ਕਿੱਥੇ ਨੇ ਉਹ ਲੋਕ ਜਿਹੜੇ ਮੁੱਖ ਮੰਤਰੀ ਦੇ ਹੱਕ ਦੇ ਵਿੱਚ ਆਏ ਸੀਗੇ ਤੇ ਪੁਲਿਸ ਵਾਲਿਆਂ ਨੇ ਕੇਸ ਨੂੰ ਫੜ ਕੇ ਗਲਤ ਕੀਤਾ ਗਾ? ਸੋ ਹੁਣ ਕਿੱਥੇ ਨੇ ਉਹ ਸਾਰੇ ਯੂਟਿਊਬਰ? ਸੋ ਇੱਥੇ ਲੋਕ ਨੇ ਜਿਹੜੇ ਕਿ ਹੁਣ Att jatt sohi ਦੇ ਉੱਪਰ ਇਹ ਸਵਾਲ ਚੱਕਦੇ ਪਏ ਨੇ ਕਿ ਤੂੰ ਇਹ ਗਲਤ ਕੀਤਾ ਗਾ। ਬਾਕੀ ਇਸ ਬਾਰੇ ਨਹੀਂ ਪਤਾ ਕਿ ਕਿਉਂ ਕੀਤਾ Att jatt sohi ਨੇ। ਜਿਵੇਂ ਹੀ ਆਪਾਂ ਨੂੰ ਕੋਈ ਹੋਰ ਅਪਡੇਟ ਨਿਕਲ ਕੇ ਆਉਂਦੀ, ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਕੇ ਜਾਇਓ। ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਰੱਬ ਰਾਖਾ।